ਪਠਾਣਕੋਟ ਵਿਖੇ ਜਿੱਥੇ ਚੋਰਾਂ ਦੇ ਵੱਲੋਂ ਲਗਾਤਾਰ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਚੋਰਾਂ ਦੇ ਵੱਲੋਂ ਮੋਟਰਸਾਈਕਲ ਵੀ ਚੁਰਾਏ ਜਾ ਰਹੇ ਨੇ। ਇਸੇ ਕੜੀ ਦੇ ਵਿੱਚ ਦੱਸ ਦਈਏ, ਅੱਜ ਪਠਾਣਕੋਟ ਡਲਹੌਜ਼ੀ ਰੋਡ ਤੇ ਕਚਹਿਰੀ ਦੇ ਨੇੜਿਓਂ ਮੋਟਰਸਾਈਕਲ ਜਿਹੜਾ ਹੈ ਉਹ ਚੋਰੀ ਕੀਤਾ ਜਾਂਦਾ ਹੈ ਤੇ ਫਿਰ ਜਿਹੜਾ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਬੜੀ ਹੀ ਚੁਸਤ ਚਲਾਕੀ ਦੇ ਨਾਲ ਇਸ ਮੁਲਜ਼ਮ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਸਿੰਬਲ ਚੌਕ ਨੇੜਿਓਂ ਹੀ ਇਸ ਮੋਟਰਸਾਈਕਲ ਨੂੰ ਜਿਹੜਾ ਹੈ ਉਹ ਦੇਖਦੇ ਹੋਏ ਇਸ ਮੁਲਜ਼ਮ ਨੂੰ ਜਿਹੜਾ ਹੈ ਬੜੀ ਹੀ ਚੁਸਤ ਚਲਾਕੀ ਦੇ ਨਾਲ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਦੇ ਵੱਲੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ ਇਸ ਮੁਲਜ਼ਮ ਤੋਂ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਠਾਣਕੋਟ ਦੇ ਵਿੱਚ ਬੀਤੇ ਇੱਕ ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਮੋਟਰਸਾਈਕਲ ਜਿਹੜੇ ਨੇ ਉਹ ਚੋਰੀ ਹੋਏ ਨੇ, ਜਿਨ੍ਹਾਂ ਦਾ ਹਜੇ ਤੱਕ ਕੁਝ ਸੁਰਾਗ ਜਿਹੜਾ ਹੈ ਉਹ ਨਹੀਂ ਲੱਗ ਸਕਿਆ। ਪਰ ਅੱਜ ਜਿਹੜਾ ਹੈ ਕੁਝ ਹੀ ਸਮੇਂ ਦੇ ਵਿੱਚ ਮੋਟਰਸਾਈਕਲ ਜਦੋਂ ਚੋਰੀ ਹੋਇਆ ਹੈ ਤੇ ਉੱਥੇ ਹੀ ਘਰ ਵਾਲਿਆਂ ਦੇ ਵੱਲੋਂ ਜਿਹੜਾ ਹੈ ਬੜੀ ਹੀ ਚਲਾਕੀ ਦੇ ਨਾਲ ਇਸ ਮੁਲਜ਼ਮ ਨੂੰ ਫੜਿਆ ਗਿਆ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਇਸ ਚੋਰ ਨੂੰ ਕਾਬੂ ਕੀਤਾ ਗਿਆ ਹੈ। ਆਓ ਦੇਖਦੇ ਹਾਂ ਇਹ ਖਬਰ।
ਗੱਲਬਾਤ ਭਾਈ ਇੱਦਾਂ ਹੋਈ ਕਿ ਮੈਂ ਘਰ ਨਹਾ ਰਿਹਾ ਸੀ ਤੇ ਇਹ ਨਹਾ ਕੇ ਕੋਈ 5 ਕੁ ਮਿੰਟ ਮੈਨੂੰ ਬਾਹਰ ਹੋਇਆ ਨਿਕਲਿਆ, ਮੈਂ ਰੋਡ ਤੇ ਆਇਆ, ਪਿੱਛੋਂ ਡੈਡੀ ਨੇ ਮੈਨੂੰ ਫੋਨ ਕਰਤਾ, ਯਾਰ ਮੇਰਾ ਮੋਟਰਸਾਈਕਲ ਲੈ ਗਿਆ ਚੁੱਕ ਕੇ ਕੋਈ। ਮੈਂ ਕਿਹਾ ਫੋਨ ਲੈ ਗਿਆ, ਮੁੰਡਿਆਂ ਨੇ ਇਕੱਠੇ ਕੀਤੇ ਆਪਣੇ ਨਾਲ ਦੇ ਨੂੰ। ਮੈਂ ਦੇਖਿਆ ਕਿੱਧਰ ਗਿਆ, ਮੈਂ ਇੱਧਰ ਨੂੰ ਆਪਾਂ ਤੁਰ ਪਏ ਸਿੰਬਲ ਚੌਂਕ ਨੂੰ। ਇੱਥੇ ਮੇਰਾ ਧਿਆਨ ਪੈ ਗਿਆ ਯਕਦਮ ਚੀਜ਼ ਨੂੰ। ਮੈਂ ਕਿਹਾ ਯਾਰ ਮੋਟਰਸਾਈਕਲ ਤੇ ਆਪਣਾ ਹੀ ਲੱਗਦਾ।
ਕਿਹੜੀ ਜਗ੍ਹਾ ਤੋਂ ਚੁਕਾਇਆ ਮੋਟਰਸਾਈਕਲ?
ਇਹ ਕਚਹਿਰੀ ਲਾਗੋਂ ਜੀ।
ਕਚਹਿਰੀ ਸਾਹਮਣੇ?
ਹਾਂ, ਕਚਹਿਰੀ ਲਾਗੋਂ।
ਕਿੰਨੀ ਦੇਰ ਪਹਿਲੇ?
ਵੱਧ ਤੋਂ ਵੱਧ ਭਾਈ 15 ਮਿੰਟ ਹੋਇਆ।
ਅੱਛਾ, ਇਹੋ ਹੀ ਲੈ ਕੇ ਆ ਰਹੇ?
ਇਹੀ ਲੈ ਕੇ ਆਇਆ।
ਸਿੰਬਲ ਚੌਂਕ ਲੱਭਣ ਜਾਣ ਡੇ ਤੇ ਰਾਹ 'ਚ ਇਹਨੇ ਦੇਖਿਆ, ਕਹਿੰਦਾ ਯਾਰ ਮੋਟਰਸਾਈਕਲ ਤੇ ਡੈਡੀ ਦਾ ਲੱਗਣ ਡਿਆ।
ਹਾਂਜੀ, ਤੇ ਮੈਂ ਦੇਖ ਕੇ ਪਿੱਛੇ ਆਇਆ, ਮੁੰਡੇ ਨੂੰ ਕਿਹਾ ਨੰਬਰ ਦੇਖਿਓ। ਇਹ ਨੰਬਰ ਦੇਖ ਕੇ ਕਹਿੰਦਾ 6025 ਆ। ਮੈਂ ਕਿਹਾ ਮੋਟਰਸਾਈਕਲ ਮੇਰਾ ਆਪਣਾ ਹੀ ਆ। ਆਪਾਂ ਸਾਈਡ ਤੇ ਖਲੋ ਗਏ। ਮੈਂ ਕਿਹਾ ਇੱਦਾਂ ਕਰੋ, ਮੋਟਰਸਾਈਕਲ ਨੂੰ ਕੋਈ ਨਾ ਹੱਥ ਲਾਇਓ, ਜਿਹੜਾ ਬੰਦਾ ਆਏਗਾ ਇਹਨੂੰ ਲੈਣ, ਉਹਨੂੰ ਰੰਗੇ ਹੱਥੀਂ ਫੜ ਲੈਣਾ ਇਸ ਪਾਸੇ। ਆਪਾਂ ਉਹਦੀ ਵੇਟ ਕਰਨ ਲੱਗੇ। ਥੋੜ੍ਹੀ ਦੇਰ 'ਚ ਬੰਦਾ ਉੱਧਰੋਂ ਆ ਰਿਹਾ ਸੀ। ਇਹਨੇ ਸਾਨੂੰ ਦੇਖਿਆ ਕਿ ਬੰਦੇ ਚਾਰ ਪੰਜ ਖਲੋਤੇ ਆ, ਸਾਨੂੰ ਦੇਖ ਕੇ ਦੁੜਕ ਲਾ ਗਿਆ। ਜਿੱਦਾਂ ਦੁੜਕ ਲਾਈ, ਉਹਨੂੰ ਫਿਰ ਫੜ ਲਿਆ ਤੇ ਪਿੱਛੋਂ ਕਹਿੰਦਾ, ਭਾਜੀ ਮੈਂ ਨਹੀਂ ਕਿੱਥੇ ਕਰਾਂ। ਮੈਂ ਕਿਹਾ ਤੂੰ ਖਲੋ ਜਾ, ਸਭ ਪਤਾ ਲੱਗੇਗਾ ਕੀ ਹੋਇਆ ਕੀ ਨਹੀਂ ਹੋਇਆ। ਜੇ ਤੇਰੀ ਵੀਡੀਓ ਆ ਗਈ ਤੈਨੂੰ ਹੁਣੇ ਪਤਾ ਲੱਗ ਜਾਣਾ ਜੀ।
ਮੌਕੇ ਦੀ ਕੋਈ ਸੀਸੀਟੀਵੀ ਫੁਟੇਜ ਹੈ ਜਿੱਥੇ ਮੋਟਰਸਾਈਕਲ ਚੁਕਾਇਆ?
ਮੋਟਰਸਾਈਕਲ ਇਹਨੇ ਦੇਖਿਆ ਜੀ, ਇੱਥੇ ਜਦ ਕ੍ਰਾਸ ਕੀਤਾ ਸ਼ੋਰੂਮ।
ਜਿੱਥੋਂ ਮੋਟਰਸਾਈਕਲ ਚੁਕਵਾਇਆ ਤੁਹਾਡਾ?
ਉੱਥੇ ਵੀ ਹੈਗੇ ਆ ਤੇ ਹੁਣ ਆਪਾਂ ਦੇਖੇ ਨੀ, ਕੈਮਰੇ ਲੱਗੇ ਆ, ਦੇਖਿਆ ਨਹੀਂ ਉੱਥੇ ਹੁਣ।
ਸੁੱਤੀ ਨੂੰ ਬਿੱਟੂ ਨਹੀਂ, ਕੱਪੜੇ ਵਾਲੇ।
ਕੱਪੜੇ ਵਾਲੇ ਉਹਦੇ।
ਪਠਾਣਕੋਟ ਵਿਖੇ ਜਿੱਥੇ ਚੋਰਾਂ ਦੇ ਵੱਲੋਂ ਲਗਾਤਾਰ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਚੋਰਾਂ ਦੇ ਵੱਲੋਂ ਮੋਟਰਸਾਈਕਲ ਵੀ ਚੁਰਾਏ ਜਾ ਰਹੇ ਨੇ। ਇਸੇ ਕੜੀ ਦੇ ਵਿੱਚ ਦੱਸ ਦਈਏ, ਅੱਜ ਪਠਾਣਕੋਟ ਡਲਹੌਜ਼ੀ ਰੋਡ ਤੇ ਕਚਹਿਰੀ ਦੇ ਨੇੜਿਓਂ ਮੋਟਰਸਾਈਕਲ ਜਿਹੜਾ ਹੈ ਉਹ ਚੋਰੀ ਕੀਤਾ ਜਾਂਦਾ ਹੈ ਤੇ ਫਿਰ ਜਿਹੜਾ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਬੜੀ ਹੀ ਚੁਸਤ ਚਲਾਕੀ ਦੇ ਨਾਲ ਇਸ ਮੁਲਜ਼ਮ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਸਿੰਬਲ ਚੌਕ ਨੇੜਿਓਂ ਹੀ ਇਸ ਮੋਟਰਸਾਈਕਲ ਨੂੰ ਜਿਹੜਾ ਹੈ ਉਹ ਦੇਖਦੇ ਹੋਏ ਇਸ ਮੁਲਜ਼ਮ ਨੂੰ ਜਿਹੜਾ ਹੈ ਬੜੀ ਹੀ ਚੁਸਤ ਚਲਾਕੀ ਦੇ ਨਾਲ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੁਲਿਸ ਦੇ ਵੱਲੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ ਇਸ ਮੁਲਜ਼ਮ ਤੋਂ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪਠਾਣਕੋਟ ਦੇ ਵਿੱਚ ਬੀਤੇ ਇੱਕ ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਮੋਟਰਸਾਈਕਲ ਜਿਹੜੇ ਨੇ ਉਹ ਚੋਰੀ ਹੋਏ ਨੇ, ਜਿਨ੍ਹਾਂ ਦਾ ਹਜੇ ਤੱਕ ਕੁਝ ਸੁਰਾਗ ਜਿਹੜਾ ਹੈ ਉਹ ਨਹੀਂ ਲੱਗ ਸਕਿਆ। ਪਰ ਅੱਜ ਜਿਹੜਾ ਹੈ ਕੁਝ ਹੀ ਸਮੇਂ ਦੇ ਵਿੱਚ ਮੋਟਰਸਾਈਕਲ ਜਦੋਂ ਚੋਰੀ ਹੋਇਆ ਹੈ ਤੇ ਉੱਥੇ ਹੀ ਘਰ ਵਾਲਿਆਂ ਦੇ ਵੱਲੋਂ ਜਿਹੜਾ ਹੈ ਬੜੀ ਹੀ ਚਲਾਕੀ ਦੇ ਨਾਲ ਇਸ ਮੁਲਜ਼ਮ ਨੂੰ ਫੜਿਆ ਗਿਆ। ਆਓ ਦੇਖਦੇ ਹਾਂ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ ਹੋਇਆ ਤੇ ਕਿਸ ਤਰ੍ਹਾਂ ਦੇ ਨਾਲ ਇਸ ਚੋਰ ਨੂੰ ਕਾਬੂ ਕੀਤਾ ਗਿਆ ਹੈ। ਆਓ ਦੇਖਦੇ ਹਾਂ ਇਹ ਖਬਰ।
ਗੱਲਬਾਤ ਭਾਈ ਇੱਦਾਂ ਹੋਈ ਕਿ ਮੈਂ ਘਰ ਨਹਾ ਰਿਹਾ ਸੀ ਤੇ ਇਹ ਨਾ ਕਿ 5 ਮਿੰਟ ਮੈਨੂੰ ਬਾਹਰ ਹੋਇਆ ਨਿਕਲਿਆ, ਮੈਂ ਰੋਡ ਤੇ ਆਇਆ, ਪਿੱਛੋਂ ਡੈਡੀ ਨੇ ਮੈਨੂੰ ਫੋਨ ਕਰਤਾ, ਯਾਰ ਮੇਰਾ ਮੋਟਰਸਾਈਕਲ ਲੈ ਗਿਆ ਚੁੱਕ ਕੇ ਕੋਈ। ਮੈਂ ਕਿਹਾ ਫੋਨ ਲੈ ਗਿਆ, ਮੁੰਡਿਆਂ ਨੇ ਇਕੱਠੇ ਕੀਤੇ ਆਪਣੇ ਨਾਲ ਦੇ ਨੂੰ। ਮੈਂ ਦੇਖਿਆ ਕਿੱਧਰ ਗਿਆ, ਮੈਂ ਇੱਧਰ ਨੂੰ ਆਪਾਂ ਤੁਰ ਪਏ ਸਿੰਬਲ ਚੌਂਕ ਨੂੰ। ਰਸਤੇ ਮੇਰਾ ਧਿਆਨ ਪੈ ਗਿਆ ਯਕਦਮ ਚੀਜ਼ ਨੂੰ। ਮੈਂ ਕਿਹਾ ਯਾਰ ਮੋਟਰਸਾਈਕਲ ਤੇ ਆਪਣਾ ਹੀ ਲੱਗਦਾ।
ਕਿਹੜੀ ਜਗ੍ਹਾ ਤੋਂ ਚੁਕਾਇਆ ਮੋਟਰਸਾਈਕਲ?
ਇਹ ਕਚਹਿਰੀ ਲਾਗੋਂ ਜੀ।
ਕਚਹਿਰੀ ਸਾਹਮਣੇ।
ਹਾਂ, ਕਚਹਿਰੀ ਲਾਗੋਂ।
ਕਿੰਨੀ ਦੇਰ ਪਹਿਲੇ?
ਵੱਧ ਤੋਂ ਵੱਧ ਭਾਈ 15 ਮਿੰਟ ਹੋਇਆ।
ਮਿੰਟ ਹੋਇਆ।
ਅੱਛਾ, ਇਹੋ ਹੀ ਲੈ ਕੇ ਆ ਰਹੇ?
ਇਹੀ ਲੈ ਕੇ ਆਇਆ।
ਸਿੰਬਲ ਚੌਂਕ ਲੱਭਣ ਜਾਣ ਡੇ ਤੇ ਰਾਹ 'ਚ ਇਹਨੇ ਦੇਖਿਆ, ਕਹਿੰਦਾ ਯਾਰ ਮੋਟਰਸਾਈਕਲ ਤੇ ਡੈਡੀ ਦਾ ਲੱਗਣ ਡਿਆ।
ਹਾਂਜੀ, ਤੇ ਮੈਂ ਦੇਖ ਕੇ ਪਿੱਛੇ ਆਇਆ, ਮੁੰਡੇ ਨੂੰ ਕਿਹਾ ਨੰਬਰ ਦੇਖਿਓ। ਇਹ ਨੰਬਰ ਦੇਖ ਕੇ ਕਹਿੰਦਾ 6025 ਆ। ਮੈਂ ਕਿਹਾ ਮੋਟਰਸਾਈਕਲ ਮੇਰਾ ਆਪਣਾ ਹੀ ਆ। ਆਪਾਂ ਸਾਈਡ ਤੇ ਖਲੋ ਗਏ। ਮੈਂ ਕਿਹਾ ਇੱਦਾਂ ਕਰੋ, ਮੋਟਰਸਾਈਕਲ ਨੂੰ ਕੋਈ ਨਾ ਹੱਥ ਲਾਇਓ, ਜਿਹੜਾ ਬੰਦਾ ਆਏਗਾ ਇਹਨੂੰ ਲੈਣ, ਉਹਨੂੰ ਰੰਗੇ ਹੱਥੀਂ ਫੜ ਲੈਣਾ ਇਸ ਪਾਸੇ। ਆਪਾਂ ਉਹਦੀ ਵੇਟ ਕਰਨ ਲੱਗੇ। ਥੋੜ੍ਹੀ ਦੇਰ ਚ ਬੰਦਾ ਉੱਧਰੋਂ ਆ ਰਿਹਾ ਸੀ, ਇਹਨੇ ਸਾਨੂੰ ਦੇਖਿਆ ਕਿ ਬੰਦੇ ਚਾਰ ਪੰਜ ਖਲੋਤੇ ਆ, ਸਾਨੂੰ ਦੇਖ ਕੇ ਦੁੜਕ ਲਾ ਗਿਆ। ਜਿੱਦਾਂ ਦੁੜਕ ਲਾਈ, ਉਹਨੂੰ ਫਿਰ ਫੜ ਲਿਆ ਤੇ ਪਿੱਛੋਂ ਕਹਿੰਦਾ, ਭਾਜੀ ਮੈਂ ਨਹੀਂ ਕਿੱਥੇ ਕਰਾਂ। ਮੈਂ ਕਿਹਾ ਤੂੰ ਖਲੋ ਜਾ, ਸਭ ਪਤਾ ਲੱਗੇਗਾ ਕੀ ਹੋਇਆ ਕੀ ਨਹੀਂ ਹੋਇਆ। ਜੇ ਤੇਰੀ ਵੀਡੀਓ ਆ ਗਈ ਤੈਨੂੰ ਹੁਣੇ ਪਤਾ ਲੱਗ ਜਾਣਾ ਜੀ।
ਮੌਕੇ ਦੀ ਕੋਈ ਸੀਸੀਟੀਵੀ ਫੁਟੇਜ ਹੈ ਜਿੱਥੇ ਮੋਟਰਸਾਈਕਲ ਚੁਕਾਇਆ?
ਮੋਟਰਸਾਈਕਲ ਇਹਨੇ ਦੇਖਿਆ ਜੀ, ਇੱਥੇ ਜਿਹੜੇ ਕ੍ਰਾਸ ਕੀਤਾ ਸ਼ੋਰੂਮ।
ਜਿੱਥੇ ਮੋਟਰਸਾਈਕਲ ਚੁਕਾਇਆ ਤੁਹਾਡਾ?
ਉੱਥੇ ਵੀ ਹੈਗੇ ਆ ਤੇ ਹੁਣ ਆਪਾਂ ਦੇਖੇ ਨੀ, ਕੈਮਰੇ ਲੱਗੇ ਆ, ਦੇਖਿਆ ਨਹੀਂ ਉੱਥੇ ਹੁਣ।
ਸੂਤੀ ਦੁਕਾਨ ਬਿੱਟੂ ਨਹੀਂ, ਕੱਪੜੇ ਵਾਲੇ?
ਕੱਪੜੇ ਵਾਲੇ ਉਹਦੇ ਚਲੇ ਜੇ ਫੋਨ ਕਰਨ ਤੇ ਫਿਰ ਡੈਡੀ ਉੱਥੇ ਆ ਗਏ ਸਿੱਧੇ। ਤੇ ਫਿਰ ਹੁਣ ਗੱਡੀ ਪਛਾਣ ਲਈ, ਫਿਰ ਡੈਡੀ ਇੱਥੇ ਆ ਗਏ ਥਾਣੇ, ਫਿਰ ਕਰਾਉਣ ਲੱਗੇ ਸੀ, ਫਿਰ ਕਰਾਈ ਨਹੀਂ, ਆਪਾਂ ਸਿੱਧੇ ਆ ਗਏ।
ਪਛਾਣ ਲਏ।
ਤੇ ਫੜੇ ਮੁੰਡੇ ਨੂੰ ਪੁਲਿਸ?
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।